ਪੰਜਾਬੀ ਮਾਂ ਬੋਲੀ ਨੂੰ ਦੁਨੀਆ ਦੇ ਕੋਨੇ-ਕੋਨੇ 'ਚੋਂ ਬੰਦਾ ਲੈ ਕੇ ਗਿਆ।
ਨਵੀਆਂ ਨਵੀਆਂ ਖਬਰਾਂ ਲਈ YouTube ਉੱਤੇ ਜਾ ਕੇ ਜੇ ਟੀ ਵੀ ਪੰਜਾਬੀ ਚੈਨਲ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ।
ਮੈਂ ਤਾਂ ਉਹਨੂੰ ਨਤਮਸਤਕ ਕਰਦਾ ਉਸ ਐਸੇ ਵਿਅਕਤੀ ਨੂੰ ਯਾਰ। ਗੁਰਦਾਸ ਮਾਨ ਨੇ ਕਦੇ ਕਿਸੇ ਦੀ ਨਿਖੇਧੀ ਨਹੀਂ ਕੀਤੀ। ਇਹ ਨਹੀਂ ਉਹਨਾਂ ਦੇ ਮਨ 'ਚ ਵੀ ਮੇਰੀ ਆਹ ਪੰਜਾਬੀ ਵਾਸਤੇ ਮੈਂ ਜ਼ਿਆਦੇ ਕਰਨਾ ਹੈ ਤੇ ਮੈਂ ਹਿੰਦੀ ਵਾਸਤੇ ਮਾੜਾ ਕਰਨਾ ਹੈ। ਮੂਸੇ ਵਾਲਾ ਸਾਹਿਬ ਨੇ ਮਾਫੀ ਮੰਗ ਲਈ। ਮਾਫੀ ਮੰਗੀ ਕਿ ਨਹੀਂ ਮੰਗੀ? ਉਹਨੂੰ ਦੱਬੀ ਤੁਰੇ ਆਉਂਦੇ। ਉਹ ਮੁੰਡੇ ਨੇ ਮਾਫੀ ਮੰਗ ਲਈ, ਉਹਦਾ ਖਹਿੜਾ ਛੱਡਣ ਭਾਈ। He is a good boy, ਚੰਗਾ ਮੁੰਡਾ ਹੈ। ਮੈਨੂੰ ਫਖਰ ਹੈ ਗੁਰਦਾਸ ਮਾਨ ਤੇ ਤੇ ਸਿੱਧੂ ਮੂਸੇਵਾਲੇ ਤੇ। ਉਹ ਬਾਈ, ਮੈਂ ਸਪੋਰਟ ਤੋਂ ਮਤਲਬ ਇਹ ਹੈ ਕਿ ਗੁਰਦਾਸ ਮਾਨ ਗਿੱਦੜਬਾਹਾ ਦੀ ਧਰਤੀ ਦਾ ਵਸਨੀਕ ਹੈ ਔਰ ਮਗਰਲੇ ਪੰਜਾਹ ਸਾਲਾਂ ਤੋਂ ਪੰਜਾਬੀ ਮਾਂ ਬੋਲੀ ਦੀ ਲੜਾਈ ਲੜ ਰਿਹਾ ਹੈ ਗੁਰਦਾਸ ਮਾਨ। ਲੋਕਾਂ ਦੀ ਲੜਾਈ ਲੜੀ, ਪੰਜਾਬੀ ਮਾਂ ਬੋਲੀ ਨੂੰ ਦੁਨੀਆ ਦੇ ਕੋਨੇ-ਕੋਨੇ 'ਚੋਂ ਬੰਦਾ ਲੈ ਕੇ ਗਿਆ। ਮੈਂ ਤਾਂ ਉਹਨੂੰ ਨਤਮਸਤਕ ਕਰਦਾ ਉਸ ਐਸੇ ਵਿਅਕਤੀ ਨੂੰ ਯਾਰ, ਜਿਸ ਬੰਦੇ ਨੇ ਪੰਜਾਬ ਦੇ ਲਈ, ਪੰਜਾਬੀ ਮਾਂ ਬੋਲੀ ਲਈ, ਸਾਡੇ ਸ਼ਹਿਰ ਵਾਸਤੇ ਬੜਾ ਵੱਡਾ ਨਾਂ ਰੋਸ਼ਨ ਕੀਤਾ। ਪਰ ਇੱਕ ਅੱਧਾ ਵਿਅਕਤੀ ਯਾਰ ਮੁਰਦਾਬਾਦ ਦਾ ਨਾਅਰਾ ਲਾ ਕੇ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਉਹੋ ਜਿਹੇ ਇਨਸਾਨ ਨੂੰ।
ਨਹੀਂ ਜੀ, ਬਹੁਤ ਸਾਰੇ ਪੰਜਾਬੀ ਜਿਹੜੇ ਨਾਰਾਜ਼ ਆ, ਨਾਰਾਜ਼ ਇਸ ਗੱਲੋਂ ਵੀ ਹਿੰਦੀ ਦੀ ਸਪੋਰਟ ਕਰ ਰਿਹਾ ਗੁਰਦਾਸ ਮਾਨ।
ਬਿਲਕੁਲ ਯਾਰ, ਗੁਰਦਾਸ ਮਾਨ ਨੇ ਕਦੇ ਕਿਸੇ ਦੀ ਨਿਖੇਧੀ ਨਹੀਂ ਕੀਤੀ। ਗੁਰਦਾਸ ਮਾਨ ਜੀ ਨੂੰ ਅਗਰ ਤੁਸੀਂ ਕਿਸੇ ਨੇ, ਸਭ ਨੇ ਆਪਾਂ ਸੁਣਿਆ, ਗਿੱਦੜਬਾਹੇ ਦੇ ਲੋਕਾਂ ਨੇ, ਉਹਨਾਂ ਨੇ ਪੰਤਾਲੀ ਸਾਲਾਂ ਵਿੱਚ ਕਿਸੇ ਚੀਜ਼ ਦਾ ਕ੍ਰਿਟਿਸਿਜ਼ਮ ਨਹੀਂ ਕੀਤਾ, ਕਿਸੇ ਨੂੰ ਮਾੜਾ ਨਹੀਂ ਕਿਹਾ ਉਹਨਾਂ ਨੇ। ਜੇ ਤੁਸੀਂ ਉਹਨੂੰ ਉਰਦੂ ਦੇ ਬਾਰੇ ਪੁੱਛਦੇ, ਉਹਨਾਂ ਨੇ ਉਰਦੂ ਵੀ ਬਹੁਤ ਚੰਗਾ ਹੈ। ਜੇ ਉਹਨਾਂ ਨੂੰ ਪੁੱਛਦੇ ਕਿ ਫਲਾਨੀ ਤਮਿਲ ਭਾਸ਼ਾ ਕਿਵੇਂ, ਉਹਨਾਂ ਨੇ ਕਹਿਣਾ ਸੀ ਤਮਿਲ ਭਾਸ਼ਾ ਵੀ ਬਹੁਤ ਚੰਗੀ ਹੈ। ਬੇਸ਼ੱਕ ਉਹ ਸਿੱਖ ਹੈ, ਬੇਸ਼ੱਕ ਉਹ ਪੰਜਾਬੀ ਹੈ, ਕਿਉਂਕਿ ਮੈਂ ਗੁਰਦਾਸ ਮਾਨ ਜੀ ਨੂੰ ਜਾਣਦਾ ਹਾਂ ਅੰਦਰੋਂ ਚੰਗੀ ਤਰ੍ਹਾਂ, ਉਹਨਾਂ ਦੇ ਮਨ 'ਚ ਕੀ ਹੈ। ਮੇਰੇ ਕਹਿਣ ਦਾ ਮਤਲਬ ਉਹਨਾਂ ਦੇ ਮਨ ਦੇ ਵਿੱਚ ਨਾ ਕੋਈ ਜਾਤ ਹੈ, ਨਾ ਕੋਈ ਪਾਤ ਹੈ, ਨਾ ਕੋਈ ਉਹਨਾਂ ਦੇ ਇਹ ਹੈ ਮਨ ਦੇ ਵਿੱਚ ਗਰੀਬ ਹੈ, ਨਾ ਕੋਈ ਅਮੀਰ ਹੈ। ਮੈਂ ਵੇਖਿਆ ਕੋਈ ਕੰਮ ਵਾਲੀ ਬੁੜੀ ਤੁਰੀ ਜਾਂਦੀ ਹੋਵੇ ਤਾਂ ਪੈਰੀਂ ਹੱਥ ਉਹਨਾਂ ਦੇ ਲਾ ਦਿੰਦੇ ਆ। ਸੋ ਇਹ ਨਹੀਂ ਉਹਨਾਂ ਦੇ ਮਨ 'ਚ ਵੀ ਮੇਰੀ ਆਹ ਪੰਜਾਬੀ ਵਾਸਤੇ ਮੈਂ ਜ਼ਿਆਦੇ ਕਰਨਾ ਹੈ ਤੇ ਮੈਂ ਹਿੰਦੀ ਵਾਸਤੇ ਮਾੜਾ ਕਰਨਾ ਹੈ ਤੇ ਉਰਦੂ ਵਾਸਤੇ ਮੈਂ ਮਾੜਾ ਕਰਨਾ ਹੈ ਜਾਂ ਮੈਂ ਤਮਿਲ ਵਾਸਤੇ ਮਾੜਾ ਕਰਨਾ ਹੈ। ਉਹਨਾਂ ਦੇ ਕਹਿਣ ਦਾ ਮਤਲਬ ਕਿਸੇ ਨੇ ਉਹਨਾਂ ਨੂੰ ਸਵਾਲ ਪੁੱਛਿਆ, ਉਹਨਾਂ ਨੇ ਕਹਿੰਦਾ ਸਭ ਦਾ ਸਤਿਕਾਰ ਕਰੋ। ਪੰਜਾਬੀ ਮਾਂ ਬੋਲੀ ਬਾਰੇ ਪੁੱਛ ਲਓ ਵੀ ਪੂਰੇ ਦੇਸ਼ 'ਚ ਲਾਗੂ ਹੋਣੀ ਚਾਹੀਦੀ ਹੈ, ਉਹ ਕਹਿੰਦੇ ਦੇਸ਼ 'ਚ ਨਹੀਂ, ਦੁਨੀਆ 'ਚ ਹੋਣੀ ਚਾਹੀਦੀ। ਪੰਜਾਬੀ ਮਾਂ ਬੋਲੀ ਨੂੰ ਤੇ ਪੰਜਾਬੀ ਨਾਲ ਤਾਂ ਪਿਆਰ ਤਾਂ ਸੀ, ਤਾਂ ਹੀ ਤਾਂ ਪੰਜਾਬ ਦੀ ਲੜਾਈ ਦੁਨੀਆ ਦੇ ਕੋਨੇ-ਕੋਨੇ ਤੱਕ ਉਹਨਾਂ ਨੇ ਆਵਾਜ਼ ਪਹੁੰਚਾਈ।
ਇਸੇ ਤਰ੍ਹਾਂ ਸਿੱਧੂ ਮੂਸੇਵਾਲੇ ਬਾਰੇ ਤੁਸੀਂ ਕਹੋਗੇ?
ਸਿੱਧੂ ਮੂਸੇਵਾਲੇ ਦੀ ਜਿਹੜੀ ਗੱਲ ਆ, ਉਹ ਨੌਜਵਾਨ ਮੁੰਡਾ ਯਾਰ, ਮੈਂ ਨਿੱਕੇ ਨਿੱਕੇ ਲੋਕ ਤੇ ਬੱਚੇ, ਮੇਰਾ ਮੁੰਡਾ ਕਹੂਗਾ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਨਾ, ਫਲਾਣਾ ਮੁੰਡਾ ਕਹਿੰਦਾ। ਹੁਣ ਮੈਂ ਦੇਖਦਾ ਕੁੜੀਆਂ ਮੁੰਡੇ, ਮੈਂ ਸਮਝਦਾ ਬੇਸ਼ੱਕ ਮੈਨੂੰ ਨਹੀਂ ਜਾਣਦਾ, ਉਹਦਾ ਵੀ ਮੈਂ ਮਤਲਬ ਕਿ ਇਸ ਗੱਲ ਦੀ ਤਾਰੀਫ ਕਰਦਾ, ਤਾਇਦ ਕਰਦਾ ਕਿ ਇੱਕ ਕਾਬਲ ਮੁੰਡਾ ਹੈ। ਜੇ ਉਹਨੇ ਐਸੀ ਵੈਸੀ ਜਿਹੜੀ ਗਿਆਨ ਤੋਂ ਉੱਪਰ ਦੀ ਗੱਲ ਸੀ ਉਹਨੇ ਆਪਦੇ ਮੁਖੋਂ ਨਿਕਲ ਗਈ। ਗੁਰੂ ਸਾਹਿਬ ਕੀ ਕਹਿੰਦੇ ਕਿ ਮਾਫੀ ਦੇਣ ਵਾਲਾ ਸਭ ਤੋਂ ਵੱਡਾ ਹੈ। ਕਈਆਂ ਨੂੰ ਤਾਂ ਜਦੋਂ ਮਰਜ਼ੀ ਮਾਫ ਕਰ ਦੇਣ, ਕਿਉਂਕਿ ਉਹ ਉਹਨਾਂ ਨੇ ਵੱਡਾ ਉਹ ਪਾਇਆ, ਚੋਲਾ ਪਾਇਆ। ਕੀ ਕਹਿੰਦੇ ਸੰਤ ਢੱਡਰੀਆਂ ਵਾਲਿਆਂ ਨੇ ਵੀ ਕੱਲ ਪਰਸੋਂ ਕਿਹਾ, ਜੇ ਉਹਨਾਂ ਤੋਂ ਜਾਣੇ ਅਣਜਾਣੇ 'ਚ ਕੋਈ ਗੱਲ ਨਿਕਲ ਗਈ ਤੇ ਸਿੱਧੂ ਮੂਸੇ ਵਾਲਾ ਸਾਹਿਬ ਨੇ ਮਾਫੀ ਮੰਗ ਲਈ।
ਮਾਫੀ ਮੰਗੀ ਕਿ ਨਹੀਂ ਮੰਗੀ? ਉਹਨੂੰ ਦੱਬੀ ਤੁਰੇ ਆਉਂਦੇ। ਤੇ ਕਈ ਜਿਹੜੇ ਮਾਫੀ ਦੇਣ ਵਾਲੇ ਐ, ਉਹਨਾਂ ਤੋਂ ਕੌਣ ਮਾਫੀ ਮੰਗਾਊਗਾ? ਉਹਨਾਂ ਨੇ ਤਾਂ ਹਜ਼ਾਰਾਂ ਐਸੇ ਗਲਤ ਗੱਲਾਂ ਕੀਤੀਆਂ ਜਿਨ੍ਹਾਂ ਦੀ ਮਾਫੀ ਮੰਗਣ ਦੀ ਲੋੜ ਹੈ। ਉਹ ਮੁੰਡੇ ਨੇ ਮਾਫੀ ਮੰਗ ਲਈ, ਉਹਦਾ ਖਹਿੜਾ ਛੱਡਣ ਭਾਈ। He is a good boy, ਚੰਗਾ ਮੁੰਡਾ ਹੈ। ਉਹਨੇ ਵੀ ਪੰਜਾਬ ਦਾ ਨਾਂ ਰੋਸ਼ਨ ਕੀਤਾ। ਮੈਨੂੰ ਫਖਰ ਹੈ ਗੁਰਦਾਸ ਮਾਨ ਤੇ ਤੇ ਸਿੱਧੂ ਮੂਸੇਵਾਲੇ ਤੇ। ਸਿੱਧੂ ਮੂਸੇਵਾਲੇ ਨੇ ਮਾਫੀ ਮੰਗ ਲਈ, ਪਰ ਜੇ ਕੋਈ ਪੰਜਾਬੀ ਮਾਂ ਬੋਲੀ ਦਾ ਜ਼ਿਆਦੇ ਵੱਡਾ ਭਜਨੀਕ ਬਣਦਾ ਹੈ ਗੁਰਦਾਸ ਮਾਨ ਨਾਲੋਂ, ਉਹ ਨਹੀਂ ਕੋਈ ਹੋ ਸਕਦਾ।